ਹੀਟ ਦੇ ਆਪਾਂ ਲੱਛਣਾਂ ਦੀ ਗੱਲ ਕਰਾਂਗੇ ਵੀ ਸਾਇਲੈਂਟ ਹੀਟ ਦੇ ਲੱਛਣ ਕਿਹੜੇ-ਕਿਹੜੇ ਹੁੰਦੇ ਆ। ਬਾਅਦ ਦੇ ਵਿੱਚ ਆਪਾਂ ਉਹਦੇ ਟ੍ਰੀਟਮੈਂਟ ਦੀ ਵੀ ਗੱਲ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਉਹ ਬਣਾਉਣ ਲੱਗੇ ਆ ਸਾਇਲੈਂਟ ਹੀਟ ਤੇ। ਗਾਵਾਂ, ਮੱਝਾਂ, ਅਸਰ ਝੋਟੀਆਂ, ਅਸਰ ਵਹਿੜਾਂ, ਜਿਹੜੀਆਂ ਕਿ ਖੁੱਲ੍ਹ ਕੇ ਹੀਟ ਦੇ ਵਿੱਚ ਨਹੀਂ ਆਉਂਦੀਆਂ, ਹੀਟ ਦੇ ਸਿੰਪਟਮ ਨਹੀਂ ਸ਼ੋਅ ਕਰਦੀਆਂ, ਮੌਨ ਹੀਟ ਦੇ ਵਿੱਚ ਰਹਿੰਦੀਆਂ, ਜਿਹਨੂੰ ਪੰਜਾਬੀ ਦੇ ਵਿੱਚ ਆਪਾਂ ਗੂੰਗਾ ਹੇਹਾ ਕਹਿੰਦੇ ਕਹਿੰਦੇ ਆ ਤੇ ਹਿੰਦੀ ਦੇ ਵਿੱਚ ਮੌਨ ਹੀਟ ਤੇ ਅੰਗਰੇਜ਼ੀ ਦੇ ਵਿੱਚ ਸਾਇਲੈਂਟ ਹੀਟ ਕਿਹਾ ਜਾਂਦਾ। ਕਿਸਾਨ ਵੀਰੋ, ਜ਼ਿਆਦਾਤਰ ਮੱਝਾਂ ਸਾਇਲੈਂਟ ਹੀਟ ਦੇ ਵਿੱਚ ਰਹਿੰਦੀਆਂ, ਪਰੰਤੂ ਗਾਵਾਂ ਵੀ ਸਾਇਲੈਂਟ ਹੀਟ ਦੇ ਵਿੱਚ ਆਉਂਦੀਆਂ। ਅਸਰ ਝੋਟੀਆਂ, ਵਹਿੜਾਂ ਵੀ ਸਾਇਲੈਂਟ ਹੀਟ ਦੇ ਵਿੱਚ ਆਉਂਦੀਆਂ ਨੇ ਆਉਂਦੀਆਂ। ਕਿਸਾਨ ਵੀਰੋ, ਇੱਥੇ ਕਿਸਾਨਾਂ ਨੂੰ ਡਿਟੈਕਟ ਕਰਨਾ ਬਹੁਤ ਔਖਾ ਹੁੰਦਾ ਕਿ ਸਾਡਾ ਪਸ਼ੂ ਹੀਟ ਦੇ ਵਿੱਚ ਆਇਆ ਜਾਂ ਨਹੀਂ ਆਇਆ, ਪਰੰਤੂ ਜਾਨਵਰ ਸਾਇਲੈਂਟ ਹੀਟ ਦੇ ਵਿੱਚ ਰੈਗੂਲਰ ਆਉਂਦਾ ਰਹਿੰਦਾ ਤੇ ਪਰ ਕਿਸਾਨਾਂ ਨੂੰ ਸਿੰਪਟਮ ਦਾ ਨਾ ਪਤਾ ਹੋਣ ਕਰਕੇ ਉਹ ਜਾਨਵਰ ਡਿਲੇ ਹੁੰਦਾ ਰਹਿੰਦਾ, ਤਿੰਨ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਨਿਕਲ ਜਾਂਦੇ ਆ। ਕਿਸਾਨ ਵੀਰੋ, ਸਾਇਲੈਂਟ ਹੀਟ ਦੇ ਆਪਾਂ ਲੱਛਣਾਂ ਦੀ ਗੱਲ ਕਰਾਂਗੇ ਵੀ ਸਾਇਲੈਂਟ ਹੀਟ ਦੇ ਲੱਛਣ ਕਿਹੜੇ-ਕਿਹੜੇ ਹੁੰਦੇ ਆ। ਤੇ ਜਿਹੜੇ ਆਪਾਂ ਸਿੰਪਟਮ ਦੀ ਗੱਲ ਕਰਦੇ ਆ, ਜਦੋਂ ਤੁਹਾਡਾ ਪਸ਼ੂ ਸਾਇਲੈਂਟ ਹੀਟ ਦੇ ਵਿੱਚ ਆਉਂਦਾ ਤਾਂ ਤੁਸੀਂ ਜੇ ਵੇਖੋਗੇ ਤਾਂ ਉਹ ਬੇਚੈਨ ਹੋ ਜਾਂਦਾ, ਬਾਰ-ਬਾਰ ਕਈ ਵਾਰ ਪਿਸ਼ਾਬ ਕਰਦਾ ਰਹਿੰਦਾ, ਪੱਠੇ ਵੀ ਘੱਟ ਖਾਂਦਾ ਤੇ ਦੁੱਧ ਦੀ ਮਾਤਰਾ ਵੀ ਘੱਟ ਜਾਂਦੀ ਹੈ। ਮੱਝਾਂ ਦੇ ਵਿੱਚ ਜਾਨਵਰ ਡੋਕੇ ਪਾ ਲੈਂਦਾ, ਧਾਰਾਂ ਪਾਈ ਰੱਖਦਾ ਤੇ ਬਾਅਦ ਦੇ ਵਿੱਚ ਉਹ ਜਦੋਂ ਡੋਕੇ ਛੱਡਦਾ ਤਾਂ ਫਿਰ ਉਹ ਉੱਦਾਂ ਹੀ ਹੀਟ ਮਿਸ ਹੋ ਜਾਂਦੀ ਹੈ, ਕਿਉਂਕਿ ਡਿਟੈਕਟ ਹੀ ਨਹੀਂ ਹੁੰਦੀ। ਉਦੋਂ ਜਾਨਵਰ ਉਹ ਸਾਇਲੈਂਟ ਹੀਟ ਦੇ ਵਿੱਚ ਹੋ ਸਕਦਾ। ਤੇ ਜਦੋਂ ਜਾਨਵਰ ਦੇ ਉੱਪਰ ਹੱਥ ਫੇਰਦੇ ਆ ਤਾਂ ਵਲਵਾ ਲਿਪਸ ਕੋਲੇ, ਸੂ ਕੋਲੇ ਜਦੋਂ ਹੱਥ ਫੇਰੀਦਾ ਤਾਂ ਉਸ ਟਾਈਮ ਉਹ ਪੂਛ ਥੋੜੀ ਉੱਪਰ ਵੀ ਕਰ ਲੈਂਦਾ ਤੇ ਰੈਗੂਲਰ ਵੀ ਪਸ਼ੂ ਪੂਛ ਉੱਪਰ ਚੱਕੀ ਰੱਖਦਾ। ਕਿਸਾਨ ਵੀਰੋ, ਜਦੋਂ ਆਪਾਂ ਕਈ ਵਾਰ ਸਵੇਰੇ ਜਾਨਵਰ ਨੂੰ ਬੈਠਾ ਦੇਖਦੇ ਹਾਂ ਤਾਂ ਜਦੋਂ ਆਪਾਂ ਉਹਦੇ ਸੂ ਦੇ ਬੁੱਲਾਂ ਨੂੰ ਖੋਲ ਕੇ, ਲਿਪ ਵਲਵਾ ਲਿਪਸ ਨੂੰ ਖੋਲ ਕੇ ਦੇਖਦੇ ਹਾਂ ਤਾਂ ਉੱਥੇ ਹਲਕਾ ਥੋੜਾ ਬਹੁਤ ਗਾੜਾ ਡਿਸਚਾਰਜ ਹੋ ਸਕਦਾ। ਗਾਵਾਂ ਦੇ ਵਿੱਚ ਜਾਂ ਵੱਛੀਆਂ ਦੇ ਵਿੱਚ ਕੀ ਹੁੰਦਾ, ਪਸ਼ੂ ਡਿਸਚਾਰਜ ਨਹੀਂ ਦਿੰਦਾ ਕਈ ਵਾਰ ਕਿ ਉਹ ਦੂਸਰੇ ਪਸ਼ੂ ਤੇ ਮਾੜਾ ਮੋਟਾ ਚੜਦਾ, ਉੱਥੋਂ ਵੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਡਾ ਪਸ਼ੂ ਸਾਇਲੈਂਟ ਹੀਟ ਦੇ ਵਿੱਚ ਹੈ। ਤੇ ਕਈ ਵਾਰ ਕੀ ਹੁੰਦਾ ਕਿ ਪਸ਼ੂ ਮੱਝਾਂ ਦੇ ਵਿੱਚ ਜਾਨਵਰ ਦੁੱਧ ਦਾ ਜਿਹੜਾ ਸਹੀ ਸਮਾਂ ਚੁਆਈ ਦਾ ਹੁੰਦਾ ਉਹ ਤੋਂ ਲੇਟ ਫੇਟ ਹੋਣ ਲੱਗ ਪੈਂਦਾ, ਆਨਾਕਾਨੀ ਕਰਨ ਲੱਗ ਪੈਂਦਾ ਕਿ ਦੁੱਧ ਚਰਾਉਣ ਲੱਗ ਪੈਂਦਾ ਕਈ ਵਾਰ, ਕਿ ਮਤਲਬ ਜਿਹੜੇ ਟਾਈਮ ਆਪਾਂ ਚੋਂਦੇ ਹਾਂ ਉਹ ਤੋਂ ਲੇਟ ਮਿਲਦਾ। ਉਹ ਵੀ ਇੱਕ ਸਿੰਪਟਮ ਹੁੰਦਾ ਜਾਨਵਰ ਦਾ ਕਿ ਮੌਨ ਹੀਟ ਦਾ, ਗੂੰਗੇ ਹੇਹੇ ਦਾ।
ਉਹ ਤੋਂ ਵੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਵਿਵਹਾਰ ਦੇ ਵਿੱਚ ਥੋੜਾ ਬਹੁਤਾ ਚੇਂਜ ਹੋ ਸਕਦਾ ਜਾਨਵਰ ਦੇ। ਜਾਨਵਰ ਦਾ ਜਿਹੜਾ ਵਲਵਾ ਲਿਪਸ ਹੈ, ਉਹਨਾਂ ਦੇ ਉੱਤੇ ਸਵੈਲਿੰਗ ਹੋ ਸਕਦੀ ਹੈ ਸੂ ਦੇ ਉੱਪਰ, ਤੇ ਸੂ ਦਾ ਜਿਹੜਾ ਰੰਗ ਹੋ ਸਕਦਾ ਉਹ ਵੀ ਹਲਕਾ ਰੈਡਨੈਸ ਹੋ ਸਕਦਾ। ਇਹ ਸਿੰਪਟਮ ਹੈ ਕਿਸਾਨ ਵੀਰੋ ਗਾਵਾਂ ਤੇ ਮੱਝਾਂ ਦੇ ਵੀ ਸਾਇਲੈਂਟ ਹੀਟ ਦੇ, ਤੁਸੀਂ ਇਹਨਾਂ ਲੱਛਣਾਂ ਤੋਂ ਉਹਦੀ ਪਹਿਚਾਣ ਕਰ ਸਕਦੇ ਹੋ। ਹੁਣ ਕਿਸਾਨ ਵੀਰੋ, ਜਿਹੜਾ ਆਪਾਂ ਉਹਦਾ ਟ੍ਰੀਟਮੈਂਟ ਕੀ ਕਰ ਸਕਦੇ ਹਾਂ? ਜਿਹੜੇ ਕਿਸਾਨ ਵੀਰ ਰੈਗੂਲਰ ਮਿਨਰਲ ਮਿਕਸਚਰ ਜਾਂ ਵਿਟਾਮਿਨਸ ਦਿੰਦੇ ਆ, ਉਹ ਜਦੋਂ ਇਹਨਾਂ ਇਹ ਲੱਛਣ ਉਹ ਪ੍ਰਗਟ ਕਰਦਾ ਜਾਨਵਰ, ਤਾਂ ਉੱਥੇ ਤੁਸੀਂ ਉਹ ਉਹਦੀ ਜਾਂਚ ਕਰਕੇ ਜੇ ਪਸ਼ੂ ਦੇ ਅੰਦਰ ਕੋਈ ਸਵੈਲਿੰਗ ਨਹੀਂ ਜਾਂ ਇਨਫੈਕਸ਼ਨ ਨਹੀਂ, ਤਾਂ ਉੱਥੇ ਤੁਸੀਂ ਏਆਈ ਕਰਵਾ ਸਕਦੇ ਹੋ, ਨੈਚੁਰਲ ਮੀਟਿੰਗ ਕਰਵਾ ਸਕਦੇ ਹੋ। ਪਰ ਜਿਹੜੇ ਕਿਸਾਨ ਵੀਰ ਰੈਗੂਲਰ ਮਿਨਰਲ ਮਿਕਸਚਰ ਜਾਂ ਵਿਟਾਮਿਨਸ ਜਾਂ ਡਿਵਰਮਿੰਗ ਨਹੀਂ ਕਰਦੇ, ਉਹ ਉਸ ਤਰੀਕ ਤੇ ਥੋੜਾ ਰੁਕ ਜਾਣ, ਉਸ ਤਰੀਕ ਤੇ ਆਹ ਟ੍ਰੀਟਮੈਂਟ ਕਰ ਲੈਣ, ਤੁਹਾਡਾ ਪਸ਼ੂ ਸੌ ਪਰਸੈਂਟ ਗੱਭਣ ਹੋ ਜਾਣਾ। ਟ੍ਰੀਟਮੈਂਟ ਕੀ ਕਰਨਾ ਕਿਸਾਨ ਵੀਰੋ? ਜਦੋਂ ਤੁਹਾਡਾ ਪਸ਼ੂ ਸਾਇਲੈਂਟ ਹੀਟ ਦੇ ਵਿੱਚ ਆਇਆ, ਤੁਹਾਨੂੰ ਇਹ ਲੱਛਣ ਜਿਹੜੇ ਮਿਲ ਗਏ, ਜਿਹੜੇ ਤੁਹਾਨੂੰ ਦੱਸੇ ਆ, ਪਤਾ ਲੱਗ ਗਿਆ, ਉਦੋਂ ਉਸ ਜਾਨਵਰ ਦੀ ਡੇਟ ਨੋਟ ਕਰ ਲਿਆ ਕਰੋ ਵੀ ਸਾਡਾ ਇਸ ਤਰੀਕ ਨੂੰ ਜਾਨਵਰ ਹੀਟ ਦੇ ਵਿੱਚ ਆਇਆ। ਉਸ ਤਰੀਕ ਤੇ ਤੁਸੀਂ ਆਪਣੇ ਪਸ਼ੂ ਦੀ ਜੇ ਡਿਵਰਮਿੰਗ ਨਹੀਂ ਕਰੀ ਤਾਂ ਡਿਵਰਮਿੰਗ ਕਰ ਦਿਆ ਕਰੋ, ਪੇਟ ਦੇ ਕੀੜਿਆਂ ਦੀ ਦਵਾਈ ਦੇ ਦਿਆ ਕਰੋ। ਉਸ ਤੋਂ ਬਾਅਦ ਕੀ ਕਰਨਾ? ਰੈਗੂਲਰ ਉਹ ਪ੍ਰੋਸੈਸ ਅਠਾਰਾਂ ਤੋਂ ਇੱਕੀ ਦਿਨਾਂ ਬਾਅਦ ਪ੍ਰੋਸੈਸ ਫੇਰ ਸਟਾਰਟ ਹੋਣਾ ਹੁੰਦਾ। ਉਸ ਜਿਹੜੇ ਪ੍ਰੋਸੈਸ ਤੇ ਤੁਸੀਂ ਡਿਵਰਮਿੰਗ ਕਰੀ ਆ, ਨਾਲ ਦੀ ਨਾਲ ਉਹਨੂੰ ਮਿਨਰਲਸ ਦੀਆਂ ਟੈਬਲੇਟ ਜਾਂ ਲਿਕੁਇਡ ਫਾਰਮ ਦੇ ਵਿੱਚ ਦੇਣਾ ਸਟਾਰਟ ਕਰ ਦਿਆ ਕਰੋ। ਕਿਹੜੀਆਂ ਟੈਬਲੇਟ ਦੇ ਸਕਦੇ ਹੋ? ਐਗਰੀਮਨ ਆਈਬੋਲਸ ਲਗਾਤਾਰ ਵੀਹ ਦਿਨ, ਟੋਟਾਵਿਟ ਬੋਲਸ ਲਗਾਤਾਰ ਵੀਹ ਦਿਨ ਤੇ ਬੋਵੀਮੈਨ ਜ਼ੀਐਲ ਟੈਬਲੇਟ ਲਗਾਤਾਰ ਵੀਹ ਦਿਨ। ਜੇ ਟੈਬਲੇਟ ਪਸ਼ੂ ਨਹੀਂ ਲੈਂਦਾ ਤਾਂ ਬੋਵੀਮੈਨ ਜ਼ੀਐਲ ਲਿਕੁਇਡ ਫਾਰਮ ਦੇ ਵਿੱਚ ਆਉਂਦਾ, ਉਹ ਵੀ ਤੁਸੀਂ ਲਗਾਤਾਰ ਵੀਹ ਦਿਨ ਦੇ ਸਕਦੇ ਹੋ। ਕਿਸਾਨ ਵੀਰੋ, ਜਦੋਂ ਤੁਹਾਡਾ ਜਾਨਵਰ ਅਗਲੀ ਹੀਟ ਤੇ ਵੀਹ ਦਿਨ ਦਾ ਪ੍ਰੋਸੈਸ ਲੰਘ ਗਿਆ, ਅਗਲੇ ਵੀਹ ਦਿਨਾਂ ਦਾ ਪ੍ਰੋਸੈਸ ਆਉਣ ਤੇ ਤੁਹਾਡਾ ਪਸ਼ੂ ਸਾਇਲੈਂਟ ਹੀਟ ਤੋਂ ਹੋ ਸਕਦਾ ਹੈ ਕਿ ਪਸ਼ੂ ਖੁੱਲ੍ਹ ਕੇ ਹੀਟ ਦੇ ਵਿੱਚ ਆ ਜੇ। ਪਰ ਜੇਕਰ ਤੁਹਾਡਾ ਪਸ਼ੂ ਉੱਥੇ ਵੀ ਸਾਇਲੈਂਟ ਹੀਟ ਦੇ ਵਿੱਚ ਆਉਂਦਾ ਤਾਂ ਇਹ ਲੱਛਣ ਤੁਸੀਂ ਦੇਖ ਕੇ ਡਾਕਟਰ ਤੋਂ ਏਆਈ ਕਰਵਾ ਸਕਦੇ ਹੋ ਤੇ ਨੈਚੁਰਲ ਮੀਟਿੰਗ ਵੀ ਕਰਵਾ ਸਕਦੇ ਹੋ। ਪਰ ਧਿਆਨ ਕੀ ਰੱਖਣਾ ਕਿ ਪਸ਼ੂ ਦੇ ਅੰਦਰ ਇਨਫੈਕਸ਼ਨ ਨਹੀਂ ਹੋਣੀ ਚਾਹੀਦੀ, ਕੋਈ ਸਵੈਲਿੰਗ ਨਹੀਂ ਹੋਣੀ ਚਾਹੀਦੀ। ਜਦੋਂ ਤੁਸੀਂ ਏਆਈ ਕਰਵਾਉਣੀ ਹੈ, ਜਦੋਂ ਤੁਹਾਨੂੰ ਲੱਗਦਾ ਕਿ ਸਾਡਾ ਪਸ਼ੂ ਸਾਇਲੈਂਟ ਵਿੱਚ ਹੀਟ ਵਿੱਚ ਆ ਗਿਆ, ਉਸ ਤੋਂ ਘੱਟੋ ਘੱਟ ਮੰਨ ਵੀ ਚੌਵੀ ਘੰਟਿਆਂ ਬਾਅਦ ਪਹਿਲੀ ਏਆਈ ਕਰਵਾ ਦੇਣੀ ਹੈ। ਉਸ ਤੋਂ ਅਗਲੀ ਏਆਈ ਛੱਤੀ ਘੰਟਿਆਂ ਬਾਅਦ ਕਰਵਾ ਸਕਦੇ ਹੋ। ਯਾਨੀ ਕਿ ਇੱਕ ਏਆਈ ਅੱਜ ਕਰਵਾਤੀ, ਇੱਕ ਏਆਈ ਉਦੋਂ ਅਗਲੇ ਦਿਨ ਕਰਵਾ ਦੇਣੀ ਹੈ। ਏਆਈ ਕਰਾਉਣ ਸਮੇਂ ਜਾਂ ਨੈਚੁਰਲ ਮੀਟਿੰਗ ਕਰਵਾਉਣ ਸਮੇਂ ਇੱਕ ਹਾਰਮੋਨਸ ਇੰਜੈਕਸ਼ਨ ਉਹ ਲਗਾਉਣਾ ਬਹੁਤ ਜ਼ਰੂਰੀ ਹੈ। ਬੂਸਰਲਿਨ ਸਾਲਟ ਦਾ ਇੰਜੈਕਸ਼ਨ ਆਉਂਦਾ, ਗਾਇਨਾਰਿਚ ਦੇ ਵਿੱਚ ਵੀ ਆਉਂਦਾ, ਰਿਸੈਪਟਲ ਦੇ ਵਿੱਚ ਵੀ ਆਉਂਦਾ, ਇਸ਼ੋਰਟ ਦੇ ਵਿੱਚ ਵੀ ਆਉਂਦਾ। ਬੂਸਰਲਿਨ ਸਾਲਟ ਦਾ ਤੁਸੀਂ ਕੋਈ ਵੀ ਇੰਜੈਕਸ਼ਨ ਲੈ ਲਓ, ਢਾਈ ਐਮ ਐਲ ਉਹਦੀ ਡੋਜ਼ ਲਾਉਣੀ ਹੈ। ਜੇਕਰ ਤੁਸੀਂ A I ਦੇ ਤੁਰੰਤ ਸਮੇਂ ਲਾਉਣੀ ਹੈ ਤਾਂ ਆਈ ਵੀ ਦੇਣਾ, ਜੇਕਰ ਛੇ ਘੰਟੇ ਪਹਿਲਾਂ ਲਾਉਣਾ ਤਾਂ ਧੌਣ ਦੇ ਵਿੱਚ ਲਾ ਸਕਦੇ ਹੋ, I M ਲਾ ਸਕਦੇ ਹੋ। ਉਸ ਤੋਂ ਬਾਅਦ ਧੌਣ ਦੇ ਵਿੱਚ ਲਾ ਕੇ, ਜੇ ਛੇ ਘੰਟੇ ਪਹਿਲਾਂ ਲਾ ਕੇ ਤਾਂ ਛੇ ਘੰਟੇ ਬਾਅਦ ਉਹਦੀ A I ਕਰਵਾ ਦਿਓ। ਦੋ ਏਆਈਆਂ ਕਰਵਾਉਣੀਆਂ ਲਾਜ਼ਮੀ ਹੈ, ਚੌਵੀ ਘੰਟੇ ਬਾਅਦ ਤੇ ਛੱਤੀ ਘੰਟੇ ਬਾਅਦ। ਕਿਸਾਨ ਵੀਰੋ, ਇੰਨਾ ਕੰਮ ਕਰਨ ਤੋਂ ਬਾਅਦ ਇੱਕ ਟੈਬਲੇਟ ਆ, ਉਹ ਨਾਲ ਸਟਾਰਟ ਕਰਨੀ ਹੈ। ਰਾਜਸ਼੍ਰੀ ਦੀਆਂ ਕੰਸੀਵਰ ਬੁਲਸ ਆਉਂਦੀਆਂ, ਉਹ ਗੋਲੀ ਹਰ ਰੋਜ਼ ਇੱਕ ਗੋਲੀ ਦੇਣੀ ਹੈ। ਲਗਾਤਾਰ ਤੁਸੀਂ ਵੀਹ ਦਿਨ ਉਹ ਟੈਬਲੇਟ ਦਿੰਦੇ ਰਹਿਣਾ। ਇਹ ਟੈਬਲੇਟ ਕਨਸੀਵ ਕਰਨ ਦੇ ਵਿੱਚ ਮਦਦ ਕਰਦੀਆਂ, ਕਨਸੈਪਸ਼ਨ ਰੇਟ ਵਧਾਉਂਦੀਆਂ ਤੇ ਇੰਨਾ ਟ੍ਰੀਟਮੈਂਟ ਕਰਨ ਦੇ ਨਾਲ ਤੁਹਾਡਾ ਪਸ਼ੂ ਇੱਕ ਸੌ ਇੱਕ ਪਰਸੈਂਟ ਗੱਭਣ ਹੋ ਜਾਣਾ ਸਾਇਲੈਂਟ ਹੀਟ ਵਾਲਾ। ਕਿਸਾਨ ਵੀਰੋ, ਸਾਇਲੈਂਟ ਹੀਟ ਦੇ ਬਹੁਤ ਨੁਕਸਾਨ ਹੈ। ਤੁਹਾਡਾ ਪਸ਼ੂ ਵਾਰ-ਵਾਰ ਹੀਟ 'ਚ ਰਹਿੰਦਾ ਪਰ ਤੁਹਾਨੂੰ ਪਤਾ ਨਹੀਂ ਲੱਗਦਾ। ਇਹ ਸਿੰਪਟਮ ਦੇਖ ਕੇ ਤੁਸੀਂ ਆਪਣੇ ਪਸ਼ੂ ਦਾ ਹੀਟ ਡਿਟੈਕਟ ਕਰ ਸਕਦੇ ਹੋ, A I ਕਰਵਾ ਸਕਦੇ ਹੋ। ਇੰਨਾ ਟ੍ਰੀਟਮੈਂਟ ਕਰਕੇ A I ਕਰਵਾ ਲਿਓ, ਇੱਕ ਸੌ ਇੱਕ ਪਰਸੈਂਟ ਤੁਹਾਡਾ ਜਾਨਵਰ ਗੱਭਣ ਰਹੂਗਾ। ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਕਮੈਂਟ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਕਿਸਾਨ ਵੀਰੋ, ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਤੱਕ, ਫਾਰਮਰ ਵੀਰ ਤੱਕ ਵੀਡੀਓ ਪਹੁੰਚ ਗਈ ਤਾਂ ਉਹਦਾ ਫਾਇਦਾ ਹੋ ਜਾਣਾ, ਸਾਇਲੈਂਟ ਹੀਟ ਦਾ ਉਹਨੂੰ ਸਿੰਪਟਮ ਦਾ ਪਤਾ ਲੱਗ ਜਾਣਾ। ਤਾਂ ਕਰ ਤਾਂ ਕਿ ਤਾਂ ਕਰਕੇ ਹੀ ਆਪਾਂ ਕਹਿੰਦੇ ਕਿ ਸਾਇਲੈਂਟ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਆਪਣੇ Khalsa dairy farm ਨੂੰ ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਦੇ ਰਹਿੰਦੇ ਹਾਂ ਤੇ ਨਾਲ ਆਲ ਵਾਲਾ ਬਟਨ ਵੀ ਦਬਾ ਦਬਾ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਵੀਡੀਓ ਦੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।